ਬਹੁਤ ਵੱਡੇ ਫੈਸਲੇ ਪੰਥ ਵਾਸਤੇ ਗੁਰੂ ਕੇ ਵਜ਼ੀਰ ਭਾਈ ਮਨੀ ਸਿੰਘ ਜੀ ਲੈਂਦੇ ਸੀ, ਪੰਥ ਦੇ ਹਿੱਤੂ ਸੀ। ਮੈਂ ਸਵੇਰੇ ਇੱਕ ਬੇਨਤੀ ਕੀਤੀ ਸੀ ਬੰਗਲਾ ਸਾਹਿਬ ਸੇਵਾ ਕਰਦਿਆਂ ਵੀ ਉਹ ਧੰਨ ਗੁਰੂ ਕੇ ਗ੍ਰੰਥੀ ਸਾਹਿਬ ਸਨ ਜਿਹੜੇ ਗੁਰੂ ਗ੍ਰੰਥ ਦੇ ਵੀ ਸੇਵਾਦਾਰ ਸੀ ਤੇ ਪੰਥ ਦੇ ਵੀ ਸੇਵਾਦਾਰ ਸੀ। ਕੱਲੇ ਗੁਰੂ ਗ੍ਰੰਥ ਦੇ ਰੁਮਾਲਾ ਸਾਹਿਬ ਨਹੀਂ ਸੀ ਵੇਖਦੇ, ਪੰਥ ਦੀ ਹੋਣੀ ਵੀ ਘੜਦੇ ਸੀ। ਭਾਈ ਸਾਹਿਬ ਜੀ ਨੂੰ ਗ੍ਰਿਫਤਾਰ ਕਰ ਲਿਆ, ਪੈਸੇ ਭਰੋ। ਕਹਿਣ ਲੱਗੇ ਜਦੋਂ ਜੋੜ ਮੇਲਾ ਹੀ ਨਹੀਂ ਲੱਗਿਆ ਪੈਸੇ ਕਾਹਦੇ? ਕਹਿੰਦੇ ਫਿਰ ਫੜ ਕੇ ਲਾਹੌਰ ਲੈ ਆਂਦਾ। ਸ਼ਰਤ ਉਹੀ ਸੀ, ਜਾਂ ਧਰਮ ਤਿਆਗ ਦਿਓ ਜਾਂ ਮਰਨ ਲਈ ਤਿਆਰ ਹੋ ਜਾਓ। ਭਾਈ ਸਾਹਿਬ ਜੀ ਹੱਸ ਕੇ ਕਹਿਣ ਲੱਗੇ ਵੀ ਬਈ ਔਰੰਗਜ਼ੇਬ ਤੋਂ ਲੈ ਕੇ ਫਰੁਖਸ਼ੀਰ ਦਾ ਵੇਲਾ ਆਇਆ, ਬਹਾਦਰ ਸ਼ਾਹ ਦਾ ਵੇਲਾ ਆਇਆ, ਅੱਜ ਤੱਕ ਕਿਸੇ ਸਿੱਖ ਨੇ ਇਹ ਸੌਦਾ ਕੀਤਾ ਵੀ ਜ਼ਿੰਦਗੀ ਬਚਾਉਣ ਲਈ ਧਰਮ ਹਾਰਿਆ ਹੋਵੇ? ਤੇ ਜਦੋਂ ਇੱਕ ਵੀ ਸਿੱਖ ਨੇ ਅੱਜ ਤੱਕ ਇਹ ਸੌਦਾ ਨਹੀਂ ਕੀਤਾ, ਫਿਰ ਮੈਨੂੰ ਕਿਉਂ ਪੁੱਛਦੇ ਹੋ, ਸ਼ਹੀਦ ਕਰੋ। ਇਤਿਹਾਸ ਕਹਿੰਦਾ ਵੀ ਲਾਹੌਰ ਦੇ ਸਿੰਘਾਂ ਨੇ, ਸਿੱਖ ਸੰਗਤ ਨੇ ਪੰਜ ਹਜ਼ਾਰ ਰੁਪਈਆ ਇਕੱਠਾ ਕੀਤਾ ਹਕੂਮਤ ਨੂੰ ਭਰਨ ਵਾਸਤੇ, ਪਰ ਭਾਈ ਸਾਹਿਬ ਨੇ ਮਨਾ ਕਰ ਦਿੱਤਾ ਵੀ ਜਦੋਂ ਮਾਰਨ ਤੇ ਆ ਗਏ ਤੇ ਹੋਰ ਕੋਈ ਬਹਾਨਾ ਲੱਭ ਲੈਣਗੇ, ਇਸ ਵਾਸਤੇ ਕੌਮ ਦੇ ਪੈਸੇ ਅਜ਼ਾਈਂ ਨਹੀਂ ਗਵਾਉਣੇ। ਭਾਈ ਸਾਹਿਬ ਜੀ ਲਈ ਫਤਵਾ ਸੁਣਾਇਆ ਕਿ ਇਹਨਾਂ ਦਾ ਜਿਸਮ ਦਾ ਇੱਕ ਇੱਕ ਜੋੜ ਜੋੜ ਕੱਟ ਕੇ ਸ਼ਹੀਦ ਕੀਤਾ ਜਾਏ, ਇੱਕ ਇੱਕ ਜੋੜ ਜੋੜ ਕੱਟ ਕੇ ਸ਼ਹੀਦ ਕੀਤਾ ਜਾਏ। ਜਿਸਮ ਦੇ ਜੋੜ ਉਂਗਲਾਂ ਦੇ ਪੋਟਿਆਂ ਤੋਂ ਸ਼ੁਰੂ ਹੁੰਦੇ ਸੀ, ਤਿੰਨ ਤਿੰਨ ਟੁਕੜੇ ਇੱਕ ਇੱਕ ਉਂਗਲ ਦੇ ਕੀਤੇ ਗਏ। ਹੱਥ ਕੱਟਿਆ ਗਿਆ, ਕੂਹਣੀ ਕੱਟੀ ਗਈ, ਬਾਹਾਂ ਕੱਟੀਆਂ ਗਈਆਂ, ਪੈਰਾਂ ਨੂੰ, ਗਿੱਟੇ ਗੋਡਿਆਂ ਨੂੰ, ਓੜਕ ਗਰਦਨ ਕੱਟੀ ਗਈ, ਖੂਨ ਦੇ ਛੱਪੜ ਲੱਗ ਗਏ, ਭਾਈ ਸਾਹਿਬ ਸ਼ਹੀਦ ਹੋ ਗਏ। ਜਿੰਨੇ ਜ਼ਖਮ, ਜਿੰਨੇ ਫੱਟ ਸਾਰੇ ਪੰਥ ਤੇ ਲੱਗਣੇ ਸੀ, ਉਹ ਆਪਣੇ ਸਰੀਰ ਦੇ ਉੱਤੇ ਝੱਲੇ ਭਾਈ ਮਨੀ ਸਿੰਘ ਜੀ ਦਾ। ਪਰ ਇਸ ਦੀਵਾਲੀ ਦੇ ਜੋੜ ਮੇਲ ਉੱਤੇ ਪੰਥ ਨੂੰ ਬਚਾਇਆ। ਉਹਨਾਂ ਮਹਾਨ ਯੋਧਿਆਂ ਨੂੰ ਅਸੀਂ ਚੇਤੇ ਕਰਨਾ ਸਾਧ ਸੰਗਤ, ਗੁਰੂ ਦਾ ਪੱਲਾ ਫੜਨਾ।